ਨਾਮ ਦੱਸ ਕੇ ਅੱਜ ਦਾ ਪ੍ਰੋਗਰਾਮ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
Hi, so my name is Megha Malhotra and I'm internationally certified celebrity makeup artist and मैं आज आई हूँ यहाँ Amritsar, all thanks to Sumit ji, जिन्होंने मुझे ये चांस दिया अपनी मेकअप मास्टर क्लास के लिए आज यहाँ पर, एंड मैं बहुत बहुत thank you उनका कि मुझे opportunity milli and thank you so much.
ਕੀ ਖਾਸ ਰਿਹਾ ਅੱਜ ਦੇ ਪ੍ਰੋਗਰਾਮ ਵਿੱਚ, ਕੀ ਕਹਿਣਾ ਚਾਹੋਗੇ?
यहाँ की ऑडियंस ने इतना प्यार दिया कि इतने सब मिलनसार हैं, सबने बहुत अच्छे से मतलब मुझे इस रिस्पॉन्स किया, जिससे कि मुझे और एंथो मिला मेकअप करने के लिए। Thank you.
ਹਾਂ, ਜਿਹੜੀਆਂ ਔਰਤਾਂ ਘਰ ਦੇ ਵਿੱਚ ਤੁਹਾਨੂੰ ਵੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
उनके लिए भी ये मैसेज है कि जो शौकीन है मेकअप के, उनको भी ये क्लास अटेंड करनी चाहिए थी, because learning never stops और कुछ नया सीखने को ही मिलता है।
ਕੁਦਰਤੀ ਸੁੰਦਰਤਾ ਪਰਮਾਤਮਾ ਨੇ ਦਿੱਤੀ ਹੋਈ ਹੈ ਤੇ ਆਪਣੀ ਸਰੀਰ ਨੂੰ ਨਿਖਾਰਨਾ ਜ਼ਰੂਰ ਚਾਹੀਦਾ ਹੈ, ਤੇ ਇਸ ਲਈ ਕੋਈ ਟੌਪਿਕ ਆਪਣਾ ਦੇ ਸਕਦੇ ਹੋ ਘਰ ਵਿੱਚ ਨੂੰ?
बिल्कुल, thank you so much पहले तो, और मैं यही कहना चाहूँगी कि अपने इनर कॉन्फिडेंस को कभी मरने ना दें। आपका जो मतलब लाइक आप जिस चीज़ में अच्छे हैं, उसको हमेशा आगे लेके आएँ, अपने पैशन को हमेशा आगे लेके आएँ, किसी चीज़ से रुकावट ना बनने दें। Thank you.
ਹਾਂਜੀ ਮੈਮ, ਅੱਜ ਬਿਊਟੀ ਅਕੈਡਮੀ ਦੇ ਵੱਲੋਂ ਪ੍ਰੋਗਰਾਮ ਕਰਵਾਇਆ, ਆਪਣਾ ਕੀ?
ਦੇਖੋ, ਆਲਵੇਜ਼ ਮੈਂ ਜਦੋਂ ਵੀ ਇਦਾਂ ਦੇ ਇਵੈਂਟ ਦੇ ਵਿੱਚ ਆਉਣੀ ਆ ਜਿਹਦੇ ਬਿਊਟੀ ਨਾਲ ਰਿਲੇਟਡ ਚੀਜ਼ਾਂ ਹੋਣ, ਹਨਾ, ਕੁੜੀਆਂ ਨਾਲ ਰਿਲੇਟਡ ਹੋਣ, ਈਵਨ ਮੁੰਡੇ ਵੀ ਇਸ ਲਾਈਨ ਦੇ ਵਿੱਚ ਬਹੁਤ ਵਧੀਆ ਗਰੋ ਕਰ ਰਹੇ ਆ, ਆਲਵੇਜ਼ ਵਧੀਆ ਲੱਗਦਾ ਤੇ ਮੈਨੂੰ ਖੁਦ ਨੂੰ ਮੇਕਅਪ ਕਰਨਾ, ਤਿਆਰ ਹੋਣਾ ਬਹੁਤ ਵਧੀਆ ਲੱਗਦਾ। ਤੇ ਜਦੋਂ ਵੀ ਇਦਾਂ ਦੇ ਇਵੈਂਟ ਦੇ ਵਿੱਚ ਆਉਣੀ ਆ, ਖੁਸ਼ੀ ਮਿਲਦੀ ਆ, ਹਨਾ, ਤੇ ਮੈਨੂੰ ਹਮੇਸ਼ਾ ਹੁੰਦਾ ਕਿ ਜੋ ਜੋ ਬੱਚੇ ਇਸ ਲਾਈਨ ਦੇ ਵਿੱਚ ਆਏ ਨੇ, ਉਹਨਾਂ ਦੇ ਸੁਪਨੇ ਪੂਰੇ ਹੋਣ ਤੇ ਉਹ ਬਹੁਤ ਜ਼ਿਆਦਾ ਗਰੋ ਕਰਨ।
ਅੱਜ ਕੀ ਕੀ ਖਾਸ ਰਿਹਾ? ਤੁਸੀਂ ਦੇਖੋ, ਇਹ ਬਹੁਤ ਸਾਲਾਂ ਕੁੜੀਆਂ ਤਿਆਰ ਹੋਈਆਂ ਨੇ, ਬਣ ਕੇ ਆਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਫਸਟ ਤਾਂ ਦੇਖੋ, ਮੈਂ ਮੇਰੀ ਫੇਵਰੇਟ ਪਲੇਸ ਤੇ ਖੜੀ ਹਾਂ, ਅੰਮ੍ਰਿਤਸਰ, ਹਨਾ। ਇੱਥੇ ਆ ਕੇ ਆਲਵੇਜ਼ ਵਧੀਆ ਲੱਗਦਾ ਤੇ ਬਾਕੀ ਇੱਥੇ ਆ ਕੇ ਪਤਾ ਚੱਲਿਆ ਕਿ ਕਿੰਨਾ ਨਿਊ ਟੈਲੈਂਟ, ਕਿੰਨੇ ਸੋਹਣੇ ਸੋਹਣੇ ਮੇਕਅਪ, ਜਿੱਦਾਂ ਤੁਸੀਂ ਦੇਖ ਰਹੇ ਹੋ, ਦੇਖੋ ਕਿੰਨਾ ਸੋਹਣਾ ਮੇਕਅਪ ਕੀਤਾ ਇਹਨਾਂ ਨੇ, ਕਿੰਨਾ ਸੋਹਣਾ ਤਿਆਰ ਹੋਏ ਨੇ ਤੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ, ਹਨਾ। ਐਜ਼ ਏ ਫੀਮੇਲ ਜਦੋਂ ਮੈਂ ਆਉਣੀ ਆ ਇੱਦਾਂ ਦੇ ਉਹਦੇ ਵਿੱਚ, ਜਦੋਂ ਨਵੀਆਂ ਨਵੀਆਂ ਚੀਜ਼ਾਂ ਦੇਖਦੀ ਹਾਂ, ਉਹਦੇ ਵਿੱਚ ਸਾਨੂੰ ਵੀ ਹੈਲਪ ਹੁੰਦੀ ਹੈ। ਤਾਂ ਵਧੀਆ ਲੱਗਿਆ ਜੀ। ਮੇਰੇ ਵੱਲੋਂ ਸਾਰਿਆਂ ਨੂੰ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ। ਬਹੁਤ ਸੋਹਣਾ ਇਵੈਂਟ ਅੱਜ ਦਾ ਗਿਆ ਤੇ ਮੈਂ ਬਹੁਤ ਇੰਜੋਏ ਕੀਤਾ।
ਜਿਹੜੀ ਔਰਤਾਂ ਘਰ ਬੈਠੇ ਤੁਹਾਨੂੰ ਇਸ ਟਾਈਮ ਵੇਖਦੀਆਂ ਪਈਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਆਪ ਨੂੰ ਸੁੰਦਰ ਬਣਾਉਣ ਲਈ ਔਰ ਫਿਟ ਰਹਿਣ ਲਈ?
ਦੇਖੋ, ਫਿਟ ਰਹਿਣਾ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ, ਹਨਾ, ਤੇ ਸੁੰਦਰ ਪਰਮਾਤਮਾ ਸੁੰਦਰਤਾ ਦਿੰਦਾ, ਉਹਨੂੰ ਆਪਾਂ ਨਿਖਾਰਨਾ ਹੁੰਦਾ ਇੱਕ ਮੇਕਅਪ ਦੇ ਨਾਲ। ਤੇ ਸਾਰਿਆਂ ਨੂੰ ਵਰਕ ਕਰਨਾ ਚਾਹੀਦਾ, ਆਪਣੇ ਆਪ ਨੂੰ ਸੋਹਣੇ ਦਿਖਣ ਦਾ ਹੱਕ ਸਾਰਿਆਂ ਨੂੰ ਆ। ਤੇ ਮੈਂ ਇਹੀ ਕਹੂੰਗੀ ਕਿ ਜੇ ਤੁਸੀਂ ਮਤਲਬ ਆਉਣਾ ਚਾਹੀਦਾ ਤੁਹਾਨੂੰ ਇਦਾਂ ਦੇ ਇਵੈਂਟ ਦੇ ਵਿੱਚ, ਜੇ ਨਹੀਂ ਆਉਂਦੇ ਤੇ YouTube ਬਹੁਤ ਵਧੀਆ ਚੀਜ਼ ਆ ਤੇ ਉੱਥੋਂ ਸਿੱਖੋ ਤੇ ਮੇਕਅਪ ਆਪਣੇ ਆਪ ਅਪਲਾਈ ਕਰੋ ਤੇ ਜਦੋਂ ਤੁਸੀਂ ਟਰਾਈ ਕਰੋ ਤਾਂ ਬਹੁਤ ਪਰਫੈਕਟ ਮੇਕਅਪ ਤੁਸੀਂ ਸਿੱਖ ਲਓਗੇ।
ਕਰਮਜੀਤ ਅਨਮੋਲ ਜੀ ਨਾਲ ਤੁਸੀਂ ਬਹੁਤ ਜ਼ਿਆਦਾ ਸੁਪਰ ਡੁਪਰ ਫਿਲਮਾਂ ਹਿੱਟ ਦਿੱਤੀਆਂ ਨੇ, ਹੁਣ ਉਹ ਸਿਆਸਤ ਵਿੱਚ ਪੈਰ ਰੱਖਦੇ, ਅਗਰ ਤੁਹਾਨੂੰ ਕੋਈ ਇਸ ਤਰ੍ਹਾਂ ਦੇ ਆਫਰ ਆਉਂਦੇ, ਤੁਸੀਂ ਕੀ ਕਹੋਗੇ?
ਦੇਖੋ, ਹਲੇ ਤੱਕ ਤਾਂ ਮੇਰਾ ਕੋਈ ਵਿਚਾਰ ਨਹੀਂ ਆ ਤੇ ਨਾ ਹੀ ਮੈਨੂੰ ਇਸ ਚੀਜ਼ ਦੀ ਨੌਲੇਜ ਹੈ। ਬੀ ਫਰੈਂਕਲੀ ਮੈਂ ਤੁਹਾਨੂੰ ਦੱਸਦੀ ਆ, ਜਦੋਂ ਕਿਸੇ ਬੰਦੇ ਨੂੰ ਇੰਟਰਸਟ ਹੁੰਦਾ, ਨੌਲੇਜ ਹੁੰਦੀ ਆ, ਫੇਰ ਹੀ ਉਸ ਲਾਈਨ ਦੇ ਵਿੱਚ ਆਉਂਦਾ। ਤੇ ਕਰਮਜੀਤ ਸਰ ਇਸ ਲਾਈਨ ਦੇ ਵਿੱਚ ਆਏ ਨੇ, ਮੇਰੇ ਵੱਲੋਂ ਉਹਨਾਂ ਨੂੰ ਬੈਸਟ ਵਿਸ਼ਿਜ਼ ਤੇ ਮੈਂ ਚਾਹੁੰਦੀ ਹਾਂ ਕਿ ਪਰਮਾਤਮਾ ਉਹਨਾਂ ਨੂੰ ਕਾਮਯਾਬੀ ਦੇਵੇ। Thank you.